ਕੀ ਹਾਲ ਹੈ ਪਿਆਰਿਓ? ਸਿਹਰੇ ਨੇ ਮੁਸਕਰਾ ਕੇ ਲਹਿੰਗੇ ਵੱਲ ਤੱਕਿਆ। ਸੂਹਾ ਲਹਿੰਗਾ ਸੰਗ ਨਾਲ ਹੋਰ ਵੀ ਸੂਹਾ ਹੋ ਗਿਆ। ਰੀਝਾਂ, ਸੱਧਰਾਂ, ਚਾਵਾਂ, ਜਜ਼ਬਾਤਾਂ ਤੇ ਮੋਹ ਤੇ ਪਿਆਰਾਂ ਦੀ ਹੁੰਦੀ ਹੈ ਇਹ ਮਿਲਣੀ। ਪਰ ਹੁਣ ਇਹ ਮਹਿੰਗੇ ਮੁੱਲ ਦੇ ਮੋਤੀਆਂ ਨੂੰ ਬਰੈਕਟ 'ਚ ਬੰਦ ਕਰਕੇ ਹੋਰ ਹੀ ਗੱਲਾਂ ਦੀ ਪ੍ਰਸੰਗ ਸਹਿਤ ਵਿਆਖਿਆ ਕਰਨ ਲੱਗ ਪਏ ਹਾਂ ਅਸੀਂ। ਸਿਹਰੇ ਵਾਲੇ ਕਹਿੰਦੇ ਨੇ ਲਹਿੰਗਾ ਆਪਣੇ ਨਾਲ ਕੈਸ਼, ਵੱਡੀ ਗੱਡੀ, ਗਹਿਣੇ, ਛੱਲੇ, ਮੁੰਦੀਆਂ ਜ਼ਰੂਰ ਲੈ ਕੇ ਆਵੇ, ਵੱਡੇ ਸਾਰੇ ਪੈਲਸ ਵਿੱਚ ਵੱਡਾ ਸਾਰਾ ਵਿਆਹ ਹੋਵੇ। ਤੇ ਲਹਿੰਗੇ ਵਾਲੇ ਕਹਿੰਦੇ ਨੇ ਸਿਹਰਾ ਸਰਕਾਰੀ ਨੌਕਰੀ ਤੇ ਲੱਗਿਆ ਹੋਵੇ, ਬਾਹਲੀ ਸਾਰੀ ਜ਼ਮੀਨ ਹੋਵੇ ਜਾਂ ਫਿਰ ਕੈਨੇਡਾ ਦਾ ਪੀ ਆਰ ਹੋਵੇ। ਮਿਲਣੀ ਤੋਂ ਬਾਅਦ ਲਹਿੰਗੇ ਤੇ ਸਿਹਰੇ ਵਿੱਚ ਤੂੰ ਤੂੰ ਮੈਂ ਮੈਂ ਹੋ ਗਈ। ਫਿਰ ਦੋਹਾਂ ਨੇ ਵਿਚੋਲੇ ਨੂੰ ਘੇਰ ਲਿਆ। ਕਹਿੰਦੇ, ਕਿਹੋ ਜਿਹਾ ਮੇਲ ਕਰਾਇਆ ਤੂੰ? ਵਿਚੋਲਾ ਕਹਿੰਦਾ, ਜਿਹੜੀਆਂ ਗੱਲਾਂ ਤੁਸੀਂ ਮੰਗੀਆਂ ਸੀ ਉਹ ਮੈਂ ਪੂਰੀਆਂ ਕੀਤੀਆਂ। ਸਰਕਾਰੀ ਨੌਕਰੀ, ਬਾਹਲੀ ਸਾਰੀ ਜ਼ਮੀਨ, ਕੈਨੇਡਾ ਦਾ ਪੀ ਆਰ, ਕੈਸ਼, ਗੱਡੀ, ਗਹਿਣੇ, ਵੱਡਾ ਪੈਲਸ। ਸਿਹਰਾ ਵਧੀਆ ਹੋਵੇ ਤੇ ਲਹਿੰਗਾ ਪਿਆਰਾ ਹੋਵੇ, ਇਹ ਤਾਂ ਮੈਨੂੰ ਕਿਸੇ ਨੇ ਨਹੀਂ ਸੀ ਕਿਹਾ। ਬੰਦੇ ਚੰਗੇ ਹੋਣ, ਇਹ ਤਾਂ ਮੈਨੂੰ ਤੁਸੀਂ ਬਰੈਕਟ ਦੇ ਵਿੱਚ ਹੀ ਰੱਖ ਗਏ ਨਾ। ਲਹਿੰਗਾ ਤੇ ਸਿਹਰੇ ਨੂੰ ਜਦੋਂ ਆਪਣੀ ਮਿਲਣੀ ਤੋਂ ਬਾਅਦ ਪੈਲਸ ਵਿੱਚ ਆਏ ਤਾਂ ਗਾਣਾ ਵੱਜ ਰਿਹਾ ਸੀ। ਇਹ ਬੋਲ ਜਮੇ ਉਹਨਾਂ ਦੀ ਰੂਹ ਨੂੰ ਫੱਟੜ ਕਰ ਗਏ। ਅਖੇ ਬੱਕਰੇ ਬੁਲਾ ਕੇ ਲੈਣੇ ਨੰਦ ਜੱਟ ਨੇ। ਉਹ ਭਲਿਆ ਮਾਨਸਾ, ਇਹ ਆਨੰਦ ਕਾਰਜ ਦੀ ਰਸਮ ਆ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦੀ ਬਖਸ਼ਿਸ਼ ਕੀਤੀ ਹੋਈ। ਸੂਹੀ ਰਾਗ 'ਚ ਚਾਰ ਲਾਵਾਂ ਦਾ ਪਾਠ ਰੂਹਾਨੀਅਤ ਦੇ ਚਾਰ ਪੜਾਅ ਹੁੰਦੇ ਆ। ਹਰ ਪਹਿਲੜੀ ਲਾਂਵ ਆਰੰਭ ਕਾਜ ਰਚਾਇਆ, ਹਰ ਦੂਜੜੀ ਲਾਵ ਅਨਹਦ ਸ਼ਬਦ ਵਜਾਏ, ਹਰ ਤੀਜੜੀ ਲਾਵ ਹਰ ਉਪਜੇ ਮਨ ਵੈਰਾਗ ਜੀਓ, ਹਰ ਚੌਥੜੀ ਲਾਵ ਹਰ ਪਾਇਆ ਪ੍ਰਭ ਅਵਿਨਾਸੀ। ਤੁਸੀਂ ਇਸ ਪਵਿੱਤਰ ਰਸਮ ਨੂੰ ਵੀ ਕਿਹੜੇ ਸ਼ਬਦਾਂ 'ਚ ਲਪੇਟਤਾ ਓਏ। ਸਿਹਰੇ ਦੀ ਭੁੱਬ ਨਿਕਲ ਗਈ। ਕਹਿੰਦਾ, ਯਾਰ ਮੈਨੂੰ ਇਹੋ ਜਿਹਿਆਂ ਦੇ ਮੱਥੇ ਲੱਗਣਾ ਪਊ ਜਿਹੜੇ ਇਸ ਪਵਿੱਤਰ ਰਸਮ ਤੇ ਮਰਿਆਦਾ ਦਾ ਵੀ ਖਿਆਲ ਨਹੀਂ ਰੱਖਦੇ। ਐਸੀ ਰਸਮ ਜਦੋਂ ਚਾਰ ਲਾਵਾਂ ਦੇ ਪਾਠ ਤੋਂ ਬਾਅਦ ਭਾਈ ਜੀ ਸ਼ਬਦ ਪੜ੍ਹਦੇ ਆ ਨਾ, ਪੱਲੇ ਮੈਂ ਤੈਂਡੇ ਲਾਗੀ, ਸੱਚੀਂ ਜਜ਼ਬਾਤ ਦੇ ਹੜ੍ਹ ਵਹਿ ਤੁਰਦੇ ਆ, ਬੈਰਾਗ ਦੀ ਅਵਸਥਾ ਹੁੰਦੀ ਆ। ਪਰ ਉਦੋਂ ਬੜਾ ਦੁੱਖ ਹੁੰਦਾ ਜਦੋਂ ਸਿਹਰੇ ਵਾਲੇ ਦਾ ਪਿਓ ਭਾਈ ਜੀ ਦੇ ਕੰਨ 'ਚ ਹੌਲੀ ਜਿਹੀ ਕਹਿ ਦੇ ਕਿ ਕੰਮ ਖਿੱਚ ਕੇ ਰੱਖੋ, ਪੈਲਸ 'ਚ ਵੱਡੇ ਕਲਾਕਾਰ ਦਾ ਅਖਾੜਾ ਤੇ ਅਸੀਂ ਉੱਥੇ ਜਲਦੀ ਪਹੁੰਚਣਾ। ਉਦੋਂ ਭਾਈ ਜੀ ਦੇ ਮੂੰਹੋਂ ਬਸ ਇਹੀ ਨਿਕਲਦਾ, ਵਾਹਿਗੁਰੂ ਸੁਮੱਤ ਬਖਸ਼ੀਂ। ਪੈਲਸ 'ਚ ਮੀਟ, ਸ਼ਰਾਬ, ਬੀਰਾਂ, ਠੰਡੇ, ਤੱਤੇ, ਪਨੀਰ, ਲਟਰਮ ਪਟਰਮ ਸਭ ਪਹੁੰਚ ਗਿਆ ਕਿ ਨਹੀਂ, ਇਹਦਾ ਸਭ ਨੂੰ ਫਿਕਰ ਹੁੰਦਾ। ਭਾਈ ਜੀ ਕੋਲ ਮਹਾਰਾਜ ਦੀ ਦੇਗ ਬਣਾਉਣ ਦਾ ਸੀਧਾ ਪਹੁੰਚ ਗਿਆ ਕਿ ਨਹੀਂ, ਇਹਦਾ ਫਿਕਰ ਸ਼ਾਇਦ ਕਿਸੇ ਬਿਰਲੇ ਬਿਰਲੇ ਨੂੰ ਹੀ ਹੁੰਦਾ। ਅਸੀਂ ਜਾਗੋ, ਮਹਿੰਦੀ, ਨਹਾਈ ਧੋਈ, ਹਲਦੀ, ਬਾਰ ਰਕਾਈ, ਪਤਾ ਨਹੀਂ ਕਿਹੜੀਆਂ ਕਿਹੜੀਆਂ ਰਸਮਾਂ ਤੇ ਬਹੁਤ ਜ਼ੋਰ ਲਾਉਂਦੇ ਆ, ਪਰ ਆਨੰਦ ਕਾਰਜ ਸਾਡੇ ਨਾਲੋਂ ਤਾਂ ਵਿਦੇਸ਼ਾਂ 'ਚ ਰਹਿਣ ਵਾਲੇ ਚੰਗੇ ਆ। ਸੁਣਿਆ ਵੀ ਉਹ ਹੋਰ ਕਿਸੇ ਰਸਮ ਤੇ ਜਾਣ ਚਾਹੇ ਨਾ ਜਾਣ, ਪਰ ਆਨੰਦ ਕਾਰਜ ਦੀ ਰਸਮ ਤੇ ਜ਼ਰੂਰ ਜਾਂਦੇ ਆ। ਉਹਨਾਂ ਦੇ ਮੂੰਹੋਂ ਵੀ ਇਹੀ ਸੁਣਿਆ ਜਾਂਦਾ ਕਿ ਅਸੀਂ ਆਨੰਦ ਕਾਰਜ ਤੇ ਜਾ ਰਹੇ ਹਾਂ। ਇਹ ਨਹੀਂ ਕਹਿੰਦੇ ਕਿ ਅਸੀਂ ਵਿਆਹ ਤੇ ਜਾ ਰਹੇ ਹਾਂ। ਇੱਥੇ ਤਾਂ ਆਨੰਦ ਕਾਰਜ ਤੇ ਸਿਰਫ ਉਹੀ ਜਾਂਦੇ ਆ ਜਿਨ੍ਹਾਂ ਬਿਨਾਂ ਬਿਲਕੁਲ ਵੀ ਨਹੀਂ ਸਰਦਾ। ਨਹੀਂ ਤਾਂ ਅਕਸਰ ਇਹੀ ਸੁਣਦੇ ਆ, ਯਾਰ ਵਾਲਾਂ ਤੇ ਜੈਲ ਲੱਗੀ ਐ, ਰੁਮਾਲ ਬੰਨੀ ਤੋਂ ਖਰਾਬ ਹੋ ਜਾਣਗੇ, ਆਪਾਂ ਕੀ ਕਰਾਂਗੇ ਉੱਥੇ ਜਾ ਕੇ। ਕਮਲਿਓ, ਆਪਾਂ ਤਾਂ ਲਾਈਫ ਸਟਾਈਲ ਹੀ ਖਰਾਬ ਕਰੀ ਬੈਠੇ ਆ, ਕਿਹੜੇ ਵਾਲਾਂ ਦੇ ਸਟਾਈਲ ਦੀ ਗੱਲ ਕਰਦੇ ਹੋ ਤੁਸੀਂ? ਪਹਿਲਾਂ ਜੇ ਤੂੰ ਤੂੰ ਮੈਂ ਮੈਂ ਹੋ ਵੀ ਜਾਂਦੀ ਸੀ ਨਾ, ਤਾਂ ਤਲਖੀ 'ਚ ਬੋਲਿਆ ਵੀ ਜਾਂਦਾ ਸੀ ਵੀ ਮੈਂ ਤੈਨੂੰ ਛੱਡ ਕੇ ਪਰਾਂ ਕਰੂੰ। ਅਗਲੀ ਮੂਹਰੋਂ ਟਿਕਾ ਕੇ ਜਵਾਬ ਦਿੰਦੀ ਸੀ, ਐਂ ਕਿਵੇਂ ਛੱਡ ਦੇਂਗਾ ਤੂੰ, ਸੌ ਜੂੜੀ 'ਚ ਚਾਰ ਲਾਵਾਂ ਲਈਆਂ ਨੇ। ਭਾਵ ਸੌ ਪਤਵੰਤੇ ਸੱਜਣਾਂ ਦੀ ਹਾਜ਼ਰੀ 'ਚ। ਕਿੰਨਾ ਵਜ਼ਨ ਹੁੰਦਾ ਸੀ ਇਹਨਾਂ ਸ਼ਬਦਾਂ 'ਚ, ਸਾਹਮਣੇ ਵਾਲਾ ਸਿਰ ਨੀਵਾਂ ਕਰ ਲੈਂਦਾ ਸੀ। ਹੁਣ ਜੂੜੀਆਂ ਤਾਂ ਭਰਾਵੋ ਚਾਰ ਕੁ ਹੀ ਰਹਿ ਗਈਆਂ, ਤਾਂ ਹੀ ਤਾਂ ਕਚਹਿਰੀਆਂ ਨੂੰ ਜਾਣ ਵਾਲੇ ਰਾਹ ਵਧ ਗਏ। ਸਿਹਰੇ ਤੇ ਲਹਿੰਗੇ ਨੇ ਡੂੰਘਾ ਸਾਹ ਖਿੱਚਿਆ ਤੇ ਇਕੱਠੇ ਹੀ ਬੋਲ ਪਵੇ, ਤਾਂ ਹੀ ਤਾਂ ਬੁੱਤ ਵਿਆਹੇ ਜਾਂਦੇ ਨੇ ਤੇ ਰੂਹਾਂ ਕੁਆਰੀਆਂ ਰਹਿ ਜਾਂਦੀਆਂ ਨੇ।